ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਚਐਫ ਵੈੜ ਤਾਜੀ ਸੂਈ ਵੀ, ਰੇਟ ਵੀਡੀਓ ਦੇ ਵਿੱਚ ਹੋਊਗਾ, ਮਗਰ ਬੱਚੀ ਆ, ਸੂਈ ਸਵਾਈ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗਗਨਦੀਪ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
62840 62947 ਬਾਈ।
62840 62947।
62947। ਹਾਂ ਬਾਈ।
ਜਿਹੜੇ ਆਪਾਂ ਬੈਠ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਬਾਈ ਰੀਜਨਲ ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ?
ਅੱਜ ਛੇਵਾਂ ਦਿਨ ਆ ਬਾਈ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ, ਮਗਰ ਆ ਗਈ ਬੱਚੀ ਹਨਾ?
ਹਾਂ ਬਾਈ, ABS ਦੇ ਸੀਮਨ ਦੀ ਬੱਸੀ ਆ ਬਾਈ ਮਾਂ।
ਅੱਛਾ, ABS ਦਾ ਸੀਮਨ ਰਖਾਇਆ ਸੀ, ਉਹਦੀ ਬੱਚੀ ਆ ਗਈ।
ਹਾਂ ਹਾਂ ਬਾਈ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਬਾਈ ਇਹਨੇ 20 ਲੀਟਰ ਦੁੱਧ ਦਿੱਤਾ।
ਪਹਿਲੇ ਸੂਏ 20 ਕਿਲੋ ਦੁੱਧ ਨੈਟ ਠੰਡਾ ਚੋਇਆ ਵਾ ਜਮਾ।
ਹਾਂ ਹਾਂ, ਚੋਇਆ ਬਾਈ।
ਠੀਕ ਆ, ਹੁਣ ਕਿੰਨੇ ਸਟਾਰਟਿੰਗ ਕਰਿਆ ਦੁੱਧ ਨੇ?
ਹੁਣ ਬਾਈ 18 ਕਿਲੋ ਦੁੱਧ ਤਿਆਰ ਹੈ ਯਾਰ।
ਠੀਕ ਆ, ਛੇਵੇਂ ਦਿਨ ਦੀ ਸੂਈ ਥੱਲੇ 18 ਦੀ ਸਟਾਰਟਿੰਗ ਹੈਗੀ ਆ।
ਹਾਂ ਹਾਂ ਬਾਈ।
ਕਹਿੰਦਾ ਭਾਵ ਐਤਕੀ ਬਾਡੀ ਬਣਤਰ ਪਾਰ ਨਾਲੋਂ ਭਰ ਗਈ ਚੰਗੀ, ਵੀ ਐਵਰੇਜ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
22-23 ਲੀਟਰ ਦੁੱਧ ਦਊ ਬਾਈ ਖੁੱਲਾ।
ਕਹਿੰਦਾ ਬਾ 4-5 ਲੀਟਰ ਦੁੱਧ ਵਧਣ ਦਾ ਦਮ ਹੋਰ ਹੈਗਾ।
ਹਾਂ ਹਾਂ ਹਾਂ, ਹੈਗਾ ਬਾਈ।
ਚੋਣ ਚਵਾ ਤੇ ਧਾਰ ਧੂਰ ਕਿਵੇਂ ਆ?
ਪੋਲੀ ਆ ਬਾਈ, ਪੂਰੀ ਓਕੇ ਆ।
ਚਾਹੇ ਕੋਈ ਵੀਰ ਦੂਰ ਵਾਜੇ, ਕੋਈ ਦਿੱਕਤ ਲਾਂਭਾ ਤਾਂ ਨਹੀਂ ਦਊਗਾ?
ਕੋਈ ਲਾਂਭਾ ਨਹੀਂ ਬਾਈ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਹਾਂ ਹਾਂ ਬਾਈ, ਧਾਰਾ ਮਾਰ ਕੇ ਦਿਖਾਵਾਂ ਵੀਡੀਓ।
ਬਾਕੀ ਮਗਰ ਬੱਚੀ ਆ ਹਨਾ?
ਹਾਂ ਹਾਂ ਬਾਈ।
ਤੇ ਰੇਟ ਇਹਦਾ ਵੇਚਣ ਵਾਲਾ ਕੀ ਰੱਖਿਆ?
ਰੇਟ ਬਾਈ ਲੱਖ ਕਰਾ ਲਓ, ਕੁਛ ਕਰਾ ਲਓ ਬਾਈ, 90,000 ਦੀ ਬੱਸੀ ਦੇਣੀ ਆ।
90,000 ਦੇ ਵਿੱਚੋਂ ਆਏ ਬੰਦੇ ਦਾ ਮਾਣ ਤਾਣ ਹੋ ਜਾਊਗਾ।
ਹਾਂ ਹਾਂ, ਮਾਨ ਤਾਂ ਜ਼ਰੂਰ ਹੋਊ ਬਾਈ।
ਧਾਰਾ ਮਾਰ ਦਿਓ ਜੀ। ਭਾਈ ਦੇਖ ਸਕਦੇ ਹੋ, ਚੋਣ ਚਾਣ ਚੰਗਾ, ਧਾਰਾ ਧੂਰਾ ਪੂਰੀਆਂ ਓਕੇ ਜਮਾ, ਤੇ ਮੂੰਹ ਲਸਣਾ ਧਾਰਾ ਮਾਰਦੀ ਵੀਰੇ। ਸੋ ਚਵਾਈ ਦੇਖੋ ਜਮਾ, ਕਿਆ ਬਾਤ ਆ, ਫਸਟ ਕਲਾਸ ਤੇ ਸਾਫ ਸੁਥਰਾ ਚੋਣਾ ਜਮਾ। ਕਹਿੰਦੇ ਬਾ 18 ਲੀਟਰ ਦੁੱਧ ਨੈਟ ਜਮਾ ਹੁਣ ਹਾਜ਼ਰ ਆ ਹਨਾ?
ਹਾਂ ਬਾਈ, ਹਾਜ਼ਰ ਹਾਂ।
ਬਾ ਠੀਕ ਆ, ਰਹਿੰਦੇ ਧਾਰਾ ਮਾਰਦੀਆਂ ਓਕੇ ਖੋਲਦੇ ਨਿਆਣਾ। ਤੇ ਰੇਟ ਇਹਦਾ 90,000 ਦੀ ਆਪਾਂ ਦੇਣੀ ਆ।
ਹਾਂ ਹਾਂ ਬਾਈ, ਦੇਣੀ ਆ।
ਧੋਰੀ ਮਾੜਾ ਗੇੜਾ ਕਢਾ ਦੀ ਇਹਦਾ। ਸੋ ਮਗਰ ਬੱਚੀ ਆ, ਬੱਚੀ ਦੇਖੋ ਬੜੀ ਪਿਆਰੀ ਪ੍ਰਿੰਟ ਵਾਲੀ ਬੱਚੀ ਆ ਮਗਰ ਹਨਾ। ਤੇ ਹਵਾਨੇ ਤੇ ਨਾੜਾ ਨੂੜਾ ਦੇਖੋ, ਬੈਠ ਹੁਣ ਬੱਚਾ ਲਾ ਕੇ ਪਸਮਾਈ ਵੀ ਆਪਣੀ ਜਮਾ। ਵੀਡੀਓ ਕਵਰ ਕਰਦਾ ਟਾਈਮ 2:30 ਇੱਥੇ ਕਿਤੇ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਬਾਕੀ ਕੱਦ ਕਾਠ ਚੰਗੀ ਸੋਹਣੀ, ਜਿੰਦ ਜਾਨ ਮੂੰਹ ਮੱਥੇ। 90,000 ਦੀ ਬੈੜ ਤੇ 90 ਦੇ ਵਿੱਚੋਂ ਮਾਨਤਾਨ ਬੰਦੇ ਦਾ ਆਇਦਾ ਕਰ ਦਾਂਗੇ।
ਹਾਂ ਹਾਂ ਬਾਈ, ਕਰਾਂਗੇ ਜ਼ਰੂਰ।
ਠੀਕ ਹੈ, 90,000 ਤੋਂ ਬੈੜ ਮੌਕੇ ਤੇ ਨਰਮ ਹੋ ਜੂਗੀ। ਦੂਜਾ ਸੂਆ ਸੂਈ ਸਵਾਈ ਆ, ਕੱਦ ਕਾਠ ਚੰਗਾ ਤੇ ਜੇਰ ਜੂਰ ਜਮਾ ਓਕੇ ਆ।
ਜਮਾ ਬਾਈ ਜਮਾ।
ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂ ਹਾਂ ਬਾਈ, ਜਮਾ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨੰਬਰ ਬੋਲ ਦੀ ਵੀਰ ਆਪਣਾ।
62840 ਬਾਈ, 62947।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।